ਜਿਹੜੀ ਅੱਜ ਦੀ ਵੀਡੀਓ ਨਾ, ਤੁਹਾਡੀ ਰੂਹ ਖੁਸ਼ ਹੋ ਜਾਊਗੀ। ਜੇ ਤੁਹਾਡਾ ਵੀ ਘਰ ਦੇ ਵਿੱਚ ਕੋਠੀ ਦਾ ਕੰਮ ਚੱਲਦਾ ਨਾ, ਤਾਂ ਆਹ ਚੀਜ਼ ਜ਼ਰੂਰ ਲਵਾ ਲਿਓ। ਬੱਦਲਾਂ ਦੇ ਵਿੱਚ ਕਬੂਤਰ ਉੱਡਦੇ ਦੇਖਣੇ, ਨੀਚੇ ਫੁੱਲਾਂ ਨੇ। ਤੇ ਅਗਰ ਤੁਸੀਂ ਕਰਵਾਉਣਾ ਚਾਹੁੰਦੇ, ਪੂਜਾ ਰੂਮ ਹੋਵੇ, ਕਮਰਾ ਹੋਵੇ, ਤਾਂ ਜੇ ਕੋਠੀ ਤੇ ਲੱਖਾਂ ਰੁਪਏ ਲਾਤੇ ਨਾ, ਜੇ ਅਗਰ ਆਹ ਚੀਜ਼ਾਂ ਕਰਵਾਈ ਨਾ, ਤੁਹਾਡੀ ਕੋਠੀ ਬੇਕਾਰ ਆ ਗਈ ਬਿਲਕੁਲ ਵੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਆਏ ਹੋ ਤਾਂ ਵੀਡੀਓ ਐਂਡ ਤੱਕ ਜ਼ਰੂਰ ਸੁਣਿਓ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ, ਤੁਹਾਨੂੰ ਪੂਰੀ ਇਸ ਵੀਡੀਓ ਦੇ ਵਿੱਚ ਇਨਫੋਰਮੇਸ਼ਨ ਮਿਲੂਗੀ। ਤੇ ਚੱਲਦੇ ਆਪਾਂ ਅੱਗੇ ਵੀਡੀਓ ਵੱਲ। ਹਾਂਜੀ, ਤੁਹਾਨੂੰ ਮੈਂ ਅੱਜ ਇੱਕ ਨਵੀਂ ਚੀਜ਼ ਦਿਖਾ ਰਿਹਾ ਬਾਥਰੂਮ 'ਚ L E D stretch ceiling. ਅਗਰ ਤੁਸੀਂ ਵੀ ਆਪਣਾ ਲੱਖਾਂ ਰੁਪਏ ਦਾ ਘਰ ਤਿਆਰ ਕੀਤਾ ਨਾ, ਤਾਂ ਆਹ ਚੀਜ਼ ਅਗਰ ਨਹੀਂ ਤੁਸੀਂ ਆਪਣੇ ਘਰ ਦੇ ਵਿੱਚ ਲਾਈ, ਬਿਲਕੁਲ ਬੇਕਾਰ ਹੈਗੀ। ਪੂਰੀ ਵੀਡੀਓ ਪੂਰੀ ਦੇਖੋ, ਤੁਹਾਨੂੰ ਮੈਂ ਦਿਖਾਊਂਗਾ ਇੰਸਟਾਲੇਸ਼ਨ ਕਿੱਦਾਂ ਹੁੰਦੀ ਹੈ, ਕੀ ਚੀਜ਼ ਲੱਗਦੀ ਤੇ ਨੀਚੇ ਜਿਹੜਾ ਤੁਸੀਂ ਦੇਖ ਸਕਦੇ ਹੋ, ਨੀਚੇ ਪੂਰੀ ਆਪਾਂ ਲਾਈਟਿੰਗ ਲਾਈ ਹੋਈ ਹੈਗੀ, ਪੂਰੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ। ਤੇ ਉਸ ਤੋਂ ਬਾਅਦ ਕੀ ਆ, ਉਹਦੇ ਥੱਲੇ ਦੇ ਲੌਕ ਹੁੰਦੇ ਨੇ। ਤਾਂ ਆ ਜਿਹੜਾ ਆਪਣਾ ਬੱਦਲਾਂ ਦੇ ਵਿੱਚ ਕਬੂਤਰ ਉੱਡਦੇ ਦੇਖ ਰਹੇ ਹੋਗੇ, ਇਹ ਫੈਬਰਿਕ ਆ, ਸਟਿਚੇਬਲ ਹੁੰਦੀ ਹੈਗੀ। ਤੇ ਅਗਰ ਆਪਾਂ ਬਾਥਰੂਮ ਦੇ ਵਿੱਚ ਤੁਸੀਂ ਲਗਵਾਉਣਾ ਚਾਹੁੰਦੇ ਹੋਗੇ ਤਾਂ ਬਾਥਰੂਮ ਦੇ ਵਿੱਚ ਬਿਲਕੁਲ ਵੀ ਇਹ ਤੁਹਾਡਾ ਵਾਟਰਪ੍ਰੂਫ ਆ, ਕੋਈ ਪ੍ਰੋਬਲਮ ਨਹੀਂ ਹੁੰਦੀ ਕਿ। ਤੇ ਪੂਜਾ ਰੂਮ ਦੇ ਵਿੱਚ ਲਾ ਲਓ, ਕਮਰੇ ਦੇ ਵਿੱਚ ਲਾ ਲਓ, ਜਿੱਥੇ ਵੀ ਕਰਵਾਉਣਾ ਚਾਹੁੰਦੇ ਕਰਵਾ ਸਕਦੇ। ਡਾਊਨ ਸੀਲਿੰਗ ਤਾਂ ਤੁਸੀਂ ਬਹੁਤ ਸੁਣੀ, ਪੀਓਪੀ ਤਾਂ ਬਹੁਤ ਸੁਣੀ, ਪਰ ਪਹਿਲੀ ਵਾਰ ਐਲਈਡੀ stretch ceiling ਦਿਖਾ ਰਹੇ। ਅਗਰ ਤੁਸੀਂ ਮੇਰੇ ਚੈਨਲ ਤੇ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਐਂਡ ਤੱਕ ਤੁਸੀਂ ਇਹ ਵੀਡੀਓ ਜ਼ਰੂਰ ਦੇਖਣੀ। ਤੁਹਾਨੂੰ ਪੂਰੇ ਤੋਂ ਆਪਾਂ ਆਪਣਾ ਮਕਸਦ ਹੁੰਦਾ ਵੀ ਤੁਹਾਨੂੰ ਨਿੱਤ ਤੋਂ ਨਿੱਤ ਨਵੀਂ ਚੀਜ਼ ਦਿਖਾਈ, ਨਵੀਂ ਤੋਂ ਨਵੀਂ ਆਵਾ ਤੁਹਾਨੂੰ ਲੋਕੇਸ਼ਨ ਦਿਖਾਈਏ। ਤੇ ਇਹ ਸੀ ਸਾਡਾ ਅੱਜ ਦਾ ਨਵਾਂ ਡਿਜ਼ਾਈਨ। ਅਗਰ ਤੁਹਾਨੂੰ ਚੰਗੀ ਲੱਗੀ ਵੀਡੀਓ ਤਾਂ ਜਾਂਦੇ ਜਾਂਦੇ ਐਂਡ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਅੱਜ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਨਵੀਂ ਚੀਜ਼, ਨਵੀਂ ਲੁੱਕ। ਜਿਹੜਾ ਅੱਜ ਅਸੀਂ ਬਾਥਰੂਮ ਦੇ ਵਿੱਚ ਡਿਜ਼ਾਈਨ ਲਗਾ ਰਹੇ ਹਾਂ ਨਾ, ਉਹ ਤੁਸੀਂ ਦੇਖ ਕੇ ਹੈਰਾਨ ਹੋ ਜਾਵੋਗੇ। ਤੇ L E D stretch ceiling ਆ। ਵੀਡੀਓ ਪੂਰੀ ਦੇਖ ਲਈ, ਸਕਿਪ ਨਾ ਕਰਿਓ, ਪਤਾ ਹੀ ਅਧੂਰੀ ਜਾਣਕਾਰੀ ਅੱਧੀ ਰਹਿ ਜਾਂਦੀ ਆ। ਤੇ ਪੂਰੀ ਇੰਸਟਾਲੇਸ਼ਨ ਦਿਖਾਵਾਂਗੇ। ਤੇ ਤੁਹਾਡਾ ਫੇਰ ਨਵੀਂ ਵੀਡੀਓ ਦੇ ਵਿੱਚ ਸਵਾਗਤ ਆ। ਜਿਹੜੀ ਅੱਜ ਦੀ ਵੀਡੀਓ ਤੁਹਾਨੂੰ ਆਪਾਂ ਅੱਜ ਇੱਕ ਘਰ ਦੇ ਰਿਲੇਟਡ ਨਵੀਂ ਚੀਜ਼ ਦਿਖਾ ਰਹੇ ਹਾਂ, L E D stretch ceiling. ਤੇ ਜਿਹੜਾ ਅੱਜ ਦਾ ਸਾਡਾ ਸਫ਼ਰ ਆ, ਇਹ ਹੈਗਾਗਾ ਬਰਨਾਲੇ ਤੋਂ ਬਟਾਲਾ, ਘੱਟੋ ਘੱਟ ਦੋ ਸੌ ਚਾਲੀ ਕਿਲੋਮੀਟਰ, ਦੋ ਸੌ ਦੇ ਕਰੀਬ ਹੈਗਾ। ਤੇ ਜਿਹੜੀ ਆਪਾਂ ਅੱਜ ਬਟਾਲੇ ਦੇ ਵਿੱਚ ਆਪਣਾ ਸਫ਼ਰ ਚੱਲ ਰਿਹਾ, ਉਹ ਸਾਡਾ ਮਗਰ ਮਟੀਰੀਅਲ ਪਿਆ ਹੈਗਾ, ਤੁਹਾਨੂੰ ਮੈਂ ਦਿਖਾ ਰਿਹਾ ਹੈਗਾ ਬਾਕਸ ਦੇ ਵਿੱਚ ਹੀ। ਤੇ ਲਾਈਟਿੰਗਾਂ ਪਈਆਂ ਨੇ ਤੇ ਫੈਬਰਿਕ ਪਈ ਹੈ, ਸਭ ਕੁਝ ਪਿਆ ਹੈਗਾ। ਤੇ ਆ ਸਾਡਾ ਮਕੈਨੀਕਲ ਇੰਜੀਨੀਅਰ ਬੈਠਾ ਗਾ, ਇਹਨੇ ਸਭ ਕੁਝ ਫਿਟਿੰਗ ਕਰਨੀ ਆ। ਤੇ ਬੋਲ ਸੱਤੇ, ਬੋਲ, ਦੱਸ ਕੁਝ। ਇਹ ਸੰਗਦਾ ਥੋੜਾ ਜਿਹਾ। ਤੇ ਜਿਹੜਾ ਸਾਡਾ ਅੱਜ ਦਾ ਇਹ ਨਵਾਂ ਕੰਮ ਆ ਗਿਆ ਹੈਗਾ L E D shutter ceiling. ਤੁਸੀਂ ਪੀਓਪੀ ਤੇ ਡਾਊਨ ਸੀਲਿੰਗ ਕਰਾਉਣੇ ਆ ਤਾਂ ਆਪਣੇ ਬਾਥਰੂਮ ਪੂਜਾ ਰੂਮ ਦੇ ਵਿੱਚ ਇਹ ਕਰਵਾ ਸਕਦੇ ਹੋ। ਤੇ ਜੇ ਅਗਰ ਮੇਰੇ ਚੈਨਲ ਤੇ ਆਏ ਨਾ, ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਨੂੰ ਇੱਥੇ ਨਵੀਂ ਤੋਂ ਨਵੀਂ ਘਰ ਦੇ ਲਈ ਰਿਲੇਟਡ ਵੀਡੀਓ ਬਣੂਗੀ ਤੇ ਦਿਖੂਗੀ। ਤੇ ਤੁਸੀਂ ਆਪਣੇ ਘਰ ਦੇ ਵਿੱਚ ਜਿਹੜੀ ਨਵੀਂ ਚੀਜ਼ ਹੈ ਪੰਜਾਬ ਦੇ ਵਿੱਚ ਸਿਰਫ ਆਪਣੇ ਕੋਲ ਆ ਗਈ, ਤੁਸੀਂ ਕਰਵਾ ਸਕਦੇ ਹੋਗੇ। ਤੇ ਬਣੇ ਰਹੋ। ਹੁਣ ਆਪਾਂ ਚੱਲਦੇ ਆ ਆਪਣੇ ਮੰਜ਼ਿਲ ਵੱਲ, ਜਿੱਥੇ ਆਪਣੇ ਅੱਜ ਨਵਾਂ ਸਾਈਟ ਆ ਗਈ ਤੇ ਨਵਾਂ ਉੱਥੇ ਆਪਾਂ ਨੇ ਅੱਜ ਇੱਕ ਡਿਜ਼ਾਈਨ ਲਾਉਣਾ। ਜਿਹੜਾ ਡਿਜ਼ਾਈਨ ਆ, ਤੁਸੀਂ ਵੀ ਉਹ ਦੇਖ ਕੇ ਹੈਰਾਨ ਹੋ ਜਾਵੋਗੇ।
ਹਾਂਜੀ, ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ ਆਪਾਂ ਬਟ- ਅ, ਬਰਨਾਲੇ ਤੋਂ ਚੱਲਦੇ ਬਟਾਲੇ ਅਸੀਂ ਆਪਣੀ ਅੱਜ ਦੀ ਸਾਈਟ ਵੱਲ ਪਹੁੰਚ ਗਏ। ਤੇ ਇਹ ਆ ਬਾਥਰੂਮ ਜਿਹੜਾ ਕਿ ਚੁਰਾਸੀ ਸਕੁਅਰ ਫੁੱਟ ਹੈਗਾ। ਤੇ ਬਾਥਰੂਮ ਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਨੂੰ ਜ਼ਰੂਰੀ ਹੁੰਦੀ ਹੈ ਟੁਕੜੀ ਲਗਾਉਣੀ। ਇਸ ਸਾਈਡ ਟੁਕੜੀ ਰਹਿ ਗਈ ਦੇਖੋ ਨਾ, ਤੇ ਉਹ ਜਿਹੜਾ ਟੁਕੜੀ ਆ ਉਹਦੇ ਬਰੋਬਰ ਨਹੀਂ ਆਉਣੀ ਚਾਹੀਦੀ, ਇਹ ਆਪਾਂ ਨੂੰ ਪਹਿਲਾਂ। ਤੇ ਇਹ ਸੀ ਸਾਡੀ ਅੱਜ ਦੀ ਬਟਾਲੇ ਵੱਲ ਦੀ ਸਾਈਟ, ਤੇ ਟੁਕੜੀ ਵਗੈਰਾ ਲੱਗੀ ਹੋਈ ਆ ਪੂਰੇ ਬਾਥਰੂਮ ਦੇ ਵਿੱਚ, ਤੇ ਇਹਦੇ ਉੱਤੇ ਫਰੇਮ ਬਣਿਆ ਤੇ ਇਹਦੇ ਉੱਤੇ ਅਸੀਂ ਮਤਲਬ ਆਹ ਇੱਕ ਪੁਆਇੰਟ ਛੱਡਣਾ ਜ਼ਰੂਰੀ ਹੁੰਦਾ ਗਾ ਲਾਈਟਿੰਗ ਦੇ ਲਈ, ਕਿਉਂਕਿ ਜੇ ਅਸੀਂ ਪੁਆਇੰਟ ਛੱਡਾਂਗੇ ਇੱਥੋਂ ਹੀ ਆਪਾਂ ਪੁਆਇੰਟ ਦੇਣਾ ਹੁੰਦਾ ਸਾਰਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪੂਰੇ ਇਸ ਬਾਕਸ ਦੇ ਉੱਪਰ ਲਾਈਟਿੰਗ ਲੱਗੂਗੀ ਤੇ ਛੇ ਐਮ ਐਮ ਦੀ ਪਲਾਈ ਸੱਤ ਨਾਲ ਤੇ ਉੱਨੀ ਐਮ ਐਮ ਦਾ ਇਹ ਬਾਰਡਰ ਛੇ ਇੰਚ ਡੀਪ ਜਿਹੜਾ ਘੇਰਾ ਵੱਜਦਾ, ਇਹ ਬਣਾਉਣਾ ਜ਼ਰੂਰੀ ਹੁੰਦਾ। ਤੇ ਜੇ ਮੇਰੇ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਐਂਡ ਤੱਕ ਤੁਸੀਂ ਵੀਡੀਓ ਪੂਰੀ ਦੇਖਣੀ, ਤੁਹਾਨੂੰ ਇੰਸਟਾਲੇਸ਼ਨ ਦਿਖਾਵਾਂਗੇ ਆਪਾਂ। ਤੇ ਸਾਡਾ ਇਹ ਸਮਾਨ ਪਿਆ, ਪੂਰਾ ਮਟੀਰੀਅਲ ਪਿਆ ਸਾਡਾ ਪੈਕੇਟ ਆ, ਜਿਹਦੇ ਪੂਰਾ ਸਮਾਨ ਹੁੰਦਾ ਸਾਡਾ ਜਿਹੜਾ ਅਸੀਂ ਸੈਟਅਪ ਕਰਨਾ ਹੁੰਦਾ। ਤੇ ਆਹ ਲਾਈਟਿੰਗ ਪਈ ਹੈ ਸਾਡੇ ਲਈ, ਘੱਟੋ ਘੱਟ ਲਾਈਟਿੰਗ ਕਾਫੀ ਹੁੰਦੀ ਹੈਗੀ, ਸੌ ਡੇਢ ਸੌ ਪੀਸ ਹੈਗਾ ਜਿਹੜਾ ਲੱਗਣਾ ਹੈਗਾ। ਇਹ ਲਾਈਟਿੰਗ ਹੈਗੀ ਤੇ ਇਹ ਲਾਈਟਿੰਗ ਅਸੀਂ ਲਾਉਣੀ ਹੈਗੀ ਹੈ ਇਸ ਬਾਥਰੂਮ ਦੇ ਵਿੱਚ, ਅਸੀਂ ਲਾਈਟਿੰਗ ਲਾਵਾਂਗੇ। ਤੇ ਆ ਇਸ ਤਰ੍ਹਾਂ ਸਾਡਾ ਇੱਥੇ ਬੈਗ ਪਿਆ ਹੈਗਾ ਤੇ ਬੈਗ ਦੇ ਵਿੱਚ ਅਸੀਂ ਪੂਰਾ ਇਹ ਸਮਾਨ ਹੁੰਦਾ ਸਾਡਾ ਸਾਰਾ ਜਿਹੜਾ ਫਿਟਿੰਗ ਕਰਨੀ ਹੁੰਦੀ ਹੈ। ਤੇ ਆ ਸਾਡੀ ਇੱਥੇ ਲਾਈਟਿੰਗ ਪਈ ਜਿਹੜੀ ਇਸ ਲਾਈਟਿੰਗ ਉੱਪਰ ਲੱਗਣੀ ਪੂਰੇ ਬਾਥਰੂਮ ਦੇ ਵਿੱਚ, ਤੁਹਾਨੂੰ ਹੋਰ ਵੀ ਕੋਈ ਲਾਈਟ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਤੇ ਸਾਡਾ ਪੂਰਾ ਇੱਥੇ ਹੁਣ ਬਾਥਰੂਮ ਦੀ ਤਿਆਰੀ ਹੈ ਤੇ ਅਸੀਂ ਹੁਣ ਲਾਈਟਿੰਗ ਲਾਵਾਂਗੇ ਹੌਲੀ ਹੌਲੀ, ਤੇ ਬਣੇ ਰਹੋ ਐਂਡ ਤੱਕ। ਤੇ ਇਹ ਪ੍ਰੋਫਾਈਲ ਹੁੰਦੀ ਹੈ ਸਾਰੀ ਇਹਦੇ ਵਿੱਚ ਜਿਹੜਾ ਮਟੀਰੀਅਲ ਲੱਗਦਾ ਜੀ, ਜਿਹੜਾ ਮੇਨ ਥੱਲੇ ਫੈਬਰਿਕ ਲੱਗਣੀ ਆ ਉਹ ਤੁਹਾਨੂੰ ਐਂਡ ਤੇ ਦਿਖਾਵਾਂਗੇ, ਉਹ ਇਸ ਦੇ ਵਿੱਚ ਆ ਗਈ ਫੈਬਰਿਕ, ਉਹ ਤੁਸੀਂ ਦੇਖ ਲੈਣੀ। ਤੇ ਐਂਡ ਤੱਕ ਬਣੇ ਰਹੋ, ਤੁਹਾਨੂੰ ਆਪਾਂ ਪੂਰੀ ਇੰਸਟਾਲੇਸ਼ਨ ਦਿਖਾਵਾਂਗੇ ਹੁਣ। ਬੋਰਡ ਦੇ ਉੱਪਰ ਜਦੋਂ ਵੀ ਬੋਰਡ ਆਪਾਂ ਤਿਆਰ ਕਰ ਦਿੱਤਾ, ਇਹ ਬੋਰਡ ਤਿਆਰ ਕੀਤਾ ਗਿਆ, ਉਹ ਦੇਖੋ ਉੱਪਰ ਚਾਰੇ ਪਾਸੇ ਤੇ ਵਧੀਆ ਕਲਰ ਕੀਤਾ, ਵਾਈਟ ਪੇਂਟ ਮਰਵਾ ਦੇਈਦਾ ਹੁੰਦਾ। ਜਿਹੜਾ ਇਹ ਬੋਰਡ ਹੁੰਦਾ ਗਾ ਇਹ ਕਸਟਮਰ ਵੱਲੋਂ ਹੀ ਤਿਆਰ ਕੀਤਾ ਜਾਂਦਾ। ਲਓ ਜੀ, ਸਾਡਾ ਬੰਦਾ ਲੱਗ ਗਿਆ ਲਾਈਟਾਂ ਲਾਉਣ। ਇਹ ਤਿੰਨ ਫੁੱਟ ਦੀ ਇੱਕ ਲੜੀ ਹੁੰਦੀ ਹੈ, ਘੱਟੋ ਘੱਟ ਵੀਹ ਪੱਚੀ ਹੁੰਦੀਆਂ ਨੇਗੀਆਂ, ਤੇ ਆਪਾਂ ਨੇ ਅੱਧੀਆਂ ਲਾਈਟਾਂ ਲਾ ਦਿੱਤੀਆਂ ਨੇਗੀਆਂ। ਪੂਰੀ ਲਾਈਟਿੰਗ ਲੱਗੂਗੀ ਬੋਰਡ ਦੇ ਵਿੱਚ, ਜਿੰਨਾ ਬੋਰਡ ਹੁੰਦਾ ਪੂਰੀ ਟੋਟਲ ਲੱਗਦੀ ਆ, ਸਟੈਪ ਲੱਗਦੀ ਹੈਗੀ ਪੂਰੀ। ਤੇ ਸਟੈਪ ਆਪਾਂ ਲਾਉਣੇ ਸਟਾਰਟ ਕਰੇ, ਕਿਉਂਕਿ ਤੇ ਜੁਆਇੰਟ ਵੀ ਕਰਨੇ ਪੈਂਦੇ ਨਾਲ ਨਾਲ ਤਾਰ ਦੇ। ਤੇ ਹੁਣ ਆਪਣੀ ਫੁੱਲ ਆਪਾਂ ਲਾ ਦਿੱਤੀ ਹੈ, ਇਹਦੇ ਵਿੱਚ ਫੁੱਲ ਆਪਾਂ ਲਾਈਟਿੰਗ ਲਾ ਦਿੱਤੀ ਹੈ, ਤੁਸੀਂ ਦੇਖ ਸਕਦੇ ਹੋ ਬਿਲਕੁਲ ਸਿੱਧੀਆਂ ਨੇਗੀਆਂ, ਬਿਲਕੁਲ ਕੋਈ ਉਹ ਪੁੱਠੀ ਵੀ ਨਹੀਂ ਹੈਗੀ, ਇੱਦਾਂ ਵੀ ਟੇਢੀ ਮੇਢੀ ਹੋ ਗਈ, ਬਿਲਕੁਲ ਸਿੱਧੀਆਂ। ਤੇ ਲਾਈਟਿੰਗ ਇਹਨੇ ਬਹੁਤ ਹੁੰਦੀ ਹੈਗੀ ਸਭ ਤੋਂ ਜ਼ਿਆਦਾ। ਤੇ ਆਹ ਜਿਹੜੀ ਚੈਨਲ ਨੇ ਇਹ ਸਾਈਡਾਂ ਤੇ ਚਾਰੇ ਪਾਸੇ ਦੇ ਘੇਰਾ ਵੱਜਦਾ, ਪ੍ਰੋਫਾਈਲ ਹੁੰਦੀ ਹੈਗੀ ਜਿਹੜੀ ਪ੍ਰੋਫਾਈਲ ਲਾਉਣੀ ਹੁੰਦੀ ਨਾ, ਤੇ ਜਿਹਦੇ ਵਿੱਚ ਮਤਲਬ ਫੈਬਰਿਕ ਹੁੰਦੀ ਹੈਗੀ, ਫੈਬਰਿਕ ਦਾ ਇੰਸਟਾਲੇਸ਼ਨ ਹੁੰਦੀ ਹੈਗੀ, ਉਹ ਇਸ ਦੇ ਵਿੱਚ ਨੂੰ ਸਾਡਾ ਮਟੀਰੀਅਲ ਪਿਆ ਸਾਹਮਣੇ ਦੇਖੋ ਕਿਵੇਂ।
ਤੇ ਜਦੋਂ ਪ੍ਰੋਫਾਈਲ ਚਾਰੇ ਪਾਸੇ ਲੱਗ ਗਈ, ਉਹ ਦੇਖੋ ਪ੍ਰੋਫਾਈਲ ਲੱਗ ਗਈ ਹੈਗੀ, ਤੇ ਉਸ ਤੋਂ ਬਾਅਦ ਸਕਰੂ ਲਾਉਣੇ ਪੈਂਦੇ ਇਹਦੇ ਵਿੱਚ। ਸਕਰੂ ਦੇ ਨਾਲ ਇਹ ਪੂਰੀ ਸੈੱਟ ਕਰਨੀ ਪੈਂਦੀ ਹੈਗੀ ਇਸ ਤਰ੍ਹਾਂ ਡਰਿੱਲ ਦੇ ਨਾਲ। ਤੇ ਇਹਦਾ ਵੀ ਇੱਕ ਪੂਰਾ ਮਾਪ ਰੱਖਣਾ ਪੈਂਦਾ, ਦੇਖ ਸਕਦੇ ਚਾਰੇ ਪਾਸੇ ਜਦੋਂ ਲੱਗ ਗਈ ਤਾਂ ਇਹਦੀ ਪੂਰਾ ਮਾਪ ਰੱਖਣਾ ਪੈਂਦਾ ਗਾ। ਤੇ ਲਾਈਟਿੰਗ ਵੀ ਆਪਾਂ ਲਾ ਚੁੱਕੇ ਹਾਂ ਤੇ ਨਾਲ ਪ੍ਰੋਫਾਈਲ ਵੀ ਪੂਰੀ ਚਾਰੇ ਪਾਸੇ ਲੱਗ ਗਈ। ਤੇ ਉਹ ਤੁਸੀਂ ਸਾਈਡਾਂ ਤੇ ਦੇਖ ਸਕਦੇ ਹੋ, ਐਲੂਮੀਨੀਅਮ ਦੀ ਹੁੰਦੀ ਹੈਗੀ, ਲਾਉਣੀ ਪੈਂਦੀ ਹੈ ਨਾਲ ਨਾਲ। ਤੇ ਨਾਲ ਆਪਾਂ ਜੁਆਇੰਟ ਵੀ ਕਰਤੇ ਜਿੱਥੇ ਜਿੱਥੇ ਕਰਨੇ ਸੀਗੇ। ਤੇ ਆਪਾਂ ਹੁਣ ਇਹਦੇ ਵਿੱਚ ਇੱਕ ਚੋਕ ਲੱਗਦੀ ਜਿਹਨੂੰ ਐਸ ਐਮ ਪੀ ਸੀ ਕਹਿੰਦੇ, ਆਪਾਂ ਉਹ ਲਾ ਦਿੱਤੇ। ਤੇ ਆਪਾਂ ਹੁਣ ਤੁਹਾਨੂੰ ਦਿਖਾਉਣੇ ਹੈਗੇ ਲਾਈਟਿੰਗ ਚਾਲੂ ਕਰਕੇ। ਲਾਈਟਿੰਗ ਚਾਲੂ ਕਰਤੀ ਤਾਂ ਬਾਥਰੂਮ ਦੇ ਵਿੱਚ ਕੋਈ ਚੀਜ਼ ਲਾਉਣ ਦੀ ਲੋੜ ਨਹੀਂ। ਆ ਦੇਖੋ, ਬਿਨਾਂ ਲਾਈਟਿੰਗ ਤੋਂ ਹੁਣ ਲਾਈਟਿੰਗ ਨਾਲ ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਇਸ ਤੋਂ ਬਾਅਦ ਆਪਾਂ ਹੋਰ ਵੀ ਚੀਜ਼ ਲਾਵਾਂਗੇ ਤਾਂ ਵੀ ਇਸ ਤੋਂ ਬਾਅਦ ਸੋਹਣਾ ਲੱਗਣਾਗਾ। ਲਾਈਟਿੰਗ ਦੇਖ ਸਕਦੇ ਹੋ ਕਿਸ ਤਰ੍ਹਾਂ, ਜਿਵੇਂ ਕਿ ਇੱਕ ਲਾ ਤੋਂ ਲੰਬੀ ਲੜੀ ਚੱਲਦੀ ਹੁੰਦੀ ਹੈ ਕਿ ਲਾਈਟਿੰਗ ਪੂਰੀ ਫੁੱਲ ਹੁੰਦੀ ਹੈ ਰੋਸ਼ਨੀ ਦੇ ਬਾਅਦ ਤੁਹਾਨੂੰ ਕੋਈ ਹੋਰ ਲਾਉਣ ਦੀ ਲੋੜ ਨਹੀਂ ਹੁੰਦੀ, ਲਾਈਟਿੰਗ ਇਸ ਦੇ ਨਾਲ ਹੀ ਸਰ ਜਾਣਾ। ਅਗਰ ਤੁਸੀਂ ਵੀ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਨੀਚੇ ਮੈਂ ਨੰਬਰ ਦੂੰਗਾ, ਸੰਪਰਕ ਕਰ ਸਕਦੇ ਹੋ। ਤੇ ਮੇਰੇ ਚੈਨਲ ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣ। ਤੇ ਆਪਾਂ ਹੁਣ ਖੋਲ੍ਹਣ ਲੱਗਿਆ ਮੇਨ ਚੀਜ਼, ਜਿਹੜੀ ਕਿ ਬੱਦਲਾਂ ਦੇ ਵਿੱਚ ਦਰਖਤਾਂ ਵਿੱਚ ਕਬੂਤਰ ਉੱਡੂ। ਇਹਦੇ ਵਿੱਚ ਆ ਉਹ ਸਾਰਾ ਅਲਾਦੀਨ ਦਾ ਚਿਰਾਗ, ਜਿਹੜੀ ਕਿ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਸ਼ੁਰੂ ਸਟਾਰਟਿੰਗ ਦੇ ਵਿੱਚ ਦੇਖਿਆ ਹੋਣਾਗਾ। ਤੇ ਇਸ ਦੇ ਪੈਕਿੰਗ ਉਹਦੇ ਪੂਰੀ ਵਧੀਆ ਪੈਕਿੰਗ ਆਉਂਦੀ ਹੈਗੀ, ਤੇ ਜਦੋਂ ਪੂਰੀ ਪੈਕਿੰਗ ਆਉਂਦੀ ਇਹਨੂੰ ਖੋਲ੍ਹਣਾ ਪੈਂਦਾ। ਤੇ ਆਪਾਂ ਹੁਣ ਉਸ ਚੀਜ਼ ਨੂੰ ਹੌਲੀ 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 ਆਪਾਂ ਓਪਨ ਕਰ ਦਿਆਂਗੇ। ਤੇ ਜਦੋਂ ਆਪਾਂ ਉਹਨੂੰ ਓਪਨ ਕਰਾਂਗੇ ਤੇ ਓਪਨ ਤੋਂ ਬਾਅਦ ਦੇਖੋ ਤੁਹਾਨੂੰ ਕਿੰਨੀ ਔਸਮ ਚੀਜ਼ ਲੱਗੂ। ਆਪਾਂ ਇਹਨੂੰ ਹੁਣ ਓਪਨ ਕਰਨ ਲੱਗਾਂਗੇ, ਦੇਖ ਸਕਦੇ ਹੋ ਹੌਲੀ ਹੌਲੀ, ਕਿਉਂਕਿ ਪੈਕਿੰਗ ਹੁੰਦੀ ਪੂਰੀ ਧਿਆਨ ਨਾਲ, ਵਾਈਟ ਹੁੰਦਾ ਤੇ ਕੋਈ ਇਹਦੇ ਵਿੱਚ ਡਸਟ ਵਗੈਰਾ ਨਾ ਲੱਗ ਜਾਏ, ਗੰਦੇ ਹੱਥ ਨਾ ਲੱਗ ਜਾਣ। ਤੇ ਇਹਦੀ ਜਿਹੜੀ ਕਲਰ ਆ ਗਈ ਉਹ ਕਿਤੇ ਨਹੀਂ ਜਾਂਦਾ, ਦਸ ਸਾਲ ਪੰਦਰਾਂ ਸਾਲ ਸੇ ਫੇਡ ਨਹੀਂ ਹੁੰਦਾ ਹੈਗਾ। ਤੇ ਵਧੀਆ ਸਟਿਚੇਬਲ ਹੁੰਦੀ ਹੈ, ਵਾਟਰ ਪ੍ਰੂਫ ਹੁੰਦੀ ਹੈਗੀ। ਦੇਖ ਸਕਦੇ ਹੋ, ਆ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈਗਾ। ਦੇਖ ਸਕਦੇ ਹੋ ਕਿ ਕਿੰਨੀ ਵਧੀਆ ਚ ਲੱਗ ਰਹੀ ਹੈ। ਬੱਦਲਾਂ ਦੇ ਵਿੱਚ ਕਬੂਤਰ ਨੇਗੇ, ਉਹ ਵੀ ਉੱਡ ਰਹੇ ਨੇਗੇ, ਤੇ ਨਾਲ ਹੀ ਦਰਖਤ ਨੇ ਸਾਈਡਾਂ ਤੇ, ਸਭ ਕੁਝ ਹੈਗਾ ਗਾ। ਤੇ ਇਹ ਪੂਰਾ ਘੱਟੋ ਘੱਟ ਸੌ ਸਕੁਅਰ ਫੁੱਟ ਦਾ ਗਾ, ਲੰਬਾ ਗਾ, ਤੁਸੀਂ ਦੇਖ ਸਕਦੇ ਹੋਗੇ। ਬਿਲਕੁਲ ਥ੍ਰੀ ਡੀ ਗਾ, ਨੈਚੁਰਲ ਲੱਗੂ ਇਸ ਹੱਥ ਦੇ ਵਿੱਚ। ਜਦੋਂ ਆਪਾਂ ਨੂੰ ਛੱਤ ਦੇ ਉੱਪਰ ਲਗਾਵਾਂਗੇ ਤਾਂ ਇਹਨੂੰ ਬਿਲਕੁਲ ਨੈਚੁਰਲ ਲੱਗਣਾ। ਆਪਣੇ ਚੱਕ ਲੈਣ ਲੈ ਵੀ ਇੱਧਰ ਆ ਬੰਦੇ ਬੈਠੇ, ਇਹਨਾਂ ਨੂੰ ਫੜਾਤੀ, ਲਓ ਜੀ ਮੈਂ ਚਾਰ ਖੁੰਝੇ ਫੜੋ, ਆਪਾਂ ਵੀਡੀਓ ਬਣਾ ਲਈਏ। ਤੇ ਇਹ ਉਹਨੂੰ ਫੜਾਤਾ ਆਪਣੇ ਕਬੂਤਰ। ਦੇਖ ਲੱਗਦਾ ਨਾ ਉਸ ਤੇ ਜੋ ਸੂਰਜ ਜੋ ਲਾਈਟਿੰਗ ਚੱਲੂਗੀ ਉਸ ਤੋਂ ਬਾਅਦ ਲੱਗੂ। ਆਪਾਂ ਲੱਗਿਆ ਉਹਨੂੰ ਫਿੱਟ ਕਰਨ। ਗਰਮੀ ਬਹੁਤ ਆ ਤੇ ਖੜ੍ਹਨਾ ਵੀ ਬਹੁਤ ਔਖਾ ਹੁੰਦਾ ਗਾ। ਇਹਨੂੰ ਸਟਿਚ ਕਰਾਂਗੇ ਕਿਉਂਕਿ ਤਾਂ ਜਿਹੜੇ ਵੱਟ ਜਿਹੇ ਸੋਚਦੇ ਪਤਾ ਵੱਟ ਨਿਕਲਣਗੇ ਨਹੀਂ ਨਿਕਲਣਗੇ, ਸਭ ਨਿਕਲ ਜਾਣਗੇ। ਤੇ ਜਿਹੜੀ ਆਪਣੀ ਇੰਸਟਾਲੇਸ਼ਨ ਆ ਉਹ ਹੋਣੀ ਚਾਲੂ ਹੋ ਗਈ ਗੀ। ਤੇ ਅਗਰ ਤੁਹਾਨੂੰ ਇਹ ਕੰਮ ਵਧੀਆ ਲੱਗਦਾ ਤਾਂ ਆਪਾਂ ਨੰਬਰ ਵੀ ਦੇਵਾਂਗੇ, ਤਾਂ ਤੁਸੀਂ ਆਪਣੇ ਕਮਰੇ, ਬਾਥਰੂਮ, ਪੂਜਾ ਰੂਮ ਜਿੱਥੇ ਵੀ ਕਰਵਾਉਣਾ ਚਾਹੁੰਦੇ ਕਰਵਾ ਸਕਦੇ ਹੋਗੇ। ਤੇ ਜਾਂਦੇ ਜਾਂਦੇ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਕਰੋ ਕਿ ਆਪਾਂ ਨਵੀਂ ਵੀਡੀਓ ਲੈ ਕੇ ਆਇਆ ਕਰਾਂਗੇ ਨਾ। ਆਹ ਦੇਖੋ ਹੁਣ ਆਪਾਂ ਇਹਨੂੰ ਕਰ ਦਿੱਤਾ ਪੂਰਾ ਸਟਿਚ ਹੌਲੀ ਹੌਲੀ। ਉਹ ਦੇਖੋ ਹੋਣ ਲੱਗ ਗਿਆ, ਪਹਿਲਾਂ ਨੀਚੇ ਇਸ ਨੂੰ ਉੱਪਰ ਕਰਤਾ, ਉਸ ਤੋਂ ਵਧੀਆ ਲੱਗ ਰਿਹਾ ਨਾ ਲਾਈਟਿੰਗ ਦੇ ਨਾਲ। ਇਹ ਤਾਂ ਪੂਰਾ ਸਟਿਚ ਹੋਣਾ। ਜਿਹੜੇ ਵਲ ਜੇ ਦਿਖ ਰਹੇ ਨੇ ਇਹ ਵੀ ਆਪਾਂ ਨੇ ਕੱਢ ਦੇਣੇ, ਬਿਲਕੁਲ ਵਲ ਵੀ ਨਿਕਲ ਜਾਣਗੇ। ਤੇ ਕਬੂਤਰ ਉੱਡ ਰਹੇ ਨੇ ਅਸਮਾਨ ਦੇ ਵਿੱਚ ਤੇ ਬੱਦਲਾਂ ਤੋਂ ਉੱਪਰ ਨੀਚੇ ਲਿਆ ਤੇ ਆਪਾਂ ਦੇਖ ਸਕਦੇ ਹਾਂ। ਲਓ ਜੀ, ਜਿਹੜਾ ਅੱਜ ਦੀ ਵੀਡੀਓ ਸੀ ਆਪਣੀ ਹੋ ਗਈ ਫੁੱਲ ਕੰਪਲੀਟ।
ਤੇ ਐਂਡ ਤੇ ਦੇਖੋ ਕਿੰਨੀ ਔਸਮ ਲੱਗੂਗੀ। ਚਲੋ ਆਪਾਂ ਕਰਤੇ ਇਹਨੂੰ ਪੂਰਾ ਫਿੱਟ ਤੇ ਹੌਲੀ ਹੌਲੀ ਲੋਕ ਹੁੰਦੇ, ਹੀਟ ਵੀ ਕਰਨਾ ਪੈਂਦਾ ਨਾ, ਕਿਉਂਕਿ ਸਟਿਚੇਬਲ ਹੁੰਦੀ, ਇਹਨੂੰ ਹੀਟ ਕਰਕੇ ਸਟਿਚ ਹੁੰਦੀ ਹੈਗੀ। ਲਓ ਜੀ, ਆਪਾਂ ਕਰਤੀ ਇਹਨੂੰ ਪੂਰੀ ਫਿੱਟ। ਦੇਖੋ ਕਿੰਨੀ ਔਸਮ, ਕਿੰਨਾ ਸੋਹਣਾ ਬਾਥਰੂਮ ਲੱਗ ਰਿਹਾ ਹੈਗਾ, ਲੱਗ ਰਿਹਾ ਨਾ ਲਾਈਟਿੰਗ ਦੇ ਨੀਚੇ ਨੈਚੁਰਲ। ਜੇ ਅਗਰ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਕਮੈਂਟਾਂ ਦੇ ਵਿੱਚ ਵਿਚਾਰ ਦਿਓ, ਆਪਣਾ ਪਿੰਡ ਸ਼ਹਿਰ ਦੱਸਿਓ ਤੇ ਮੇਰੇ ਨੰਬਰ 'ਤੇ ਸੰਪਰਕ ਕਰ ਸਕਦੇ। ਜਾਂਦੇ ਜਾਂਦੇ ਸਬਸਕ੍ਰਾਈਬ ਜ਼ਰੂਰ ਕਰ ਦਿਓ।